ਇੱਕ ਦੋ ਤਿੰਨ ਮੋੜੂ ਮੜਾ ਉੱਤੇ ਮਠਿਆਈ ਖਾਊ ਮੱਥੇ ਨਾਲ ਲਾ ਲੈ ਵੀਰੇ, ਪਹਿਲਾ ਸੌਦਾ ਹੈ, ਲਾ ਲਾ ਦੀ ਹੈ।
ਚੱਕ
ਇਹਨਾਂ ਨੂੰ ਵੀ ਰੋਟੀ ਛੱਡਦੀ, ਪਹਿਲਾ ਸੌਦਾ ਤੇਰੀ। ਦੂਰ ਨੂੰ ਹੋ ਜਾ, ਇੱਥੇ ਆ ਜਾ, ਦੱਸੀ ਕਰਾ। ਹਾਂ ਨਾ ਲਾ ਫੜੀ ਕਰਾ, ਇੱਧਰ ਨੂੰ ਝਾਕ, ਇੱਧਰ ਨੂੰ ਝਾਕ, ਇੱਕੋ ਹੀ ਨਿਬੇੜ ਦੇ।
ਕੋਈ ਨਹੀਂ, ਕੋਈ ਨਹੀਂ,
ਹਾਂ ਨਾ ਵੀ ਇੰਨੇ ਰੁਪਿਆ ਤੋਂ ਘੱਟ ਨਹੀਂ ਦੇਣੀ, ਬਸ ਬਾਹਲੀਆਂ ਗੱਲਾਂ ਤੇ ਦਮ ਨਹੀਂ।
ਬੋਲੀ ਕਰਾਂ ਬੋਲੀ।
ਸਾਢੇ ਦਸ ਦੀ ਲੈ ਯਾਰ ਫਿਰ।
ਨਹੀਂ ਯਾਰ, ਸਾਢੇ ਦਸ ਦੇ ਲੈ ਕੇ ਕਿੱਥੇ ਵੇਚਣਗੇ?
ਇਹ ਇਹ ਹੋਰ
ਇਹ ਕਹਿੰਦਾ ਛੇ ਹਜ਼ਾਰ, ਇਹ ਕਹਿੰਦਾ ਛੇ ਹਜ਼ਾਰ ਦੀ, ਨਾ ਤਾਂ ਛੇ ਦੀ ਆ ਨਾ ਹੀ ਦਸ ਦੀ ਆ।
ਰਾਜੂ ਬਾਜਵੀ ਦੀ ਗੱਲ ਸੁਣ ਤੂੰ ਕਰ ਬਈ।
ਕਿਉਂ ਜੀ?
ਹੈ, ਲਿਆਓ ਜੀ ਸਾਈ ਫੜੋ।
ਇਹ ਆਪ ਨੇ ਲੈ ਮੁੰਡਾ ਰੇ,
ਨਾ ਉਹਦੀ ਕਰੀ ਨਾ ਉਹਦੀ ਕਰੀ, ਵਾਜਬ ਸੌਦਾ ਕਰ।
ਬਸ ਕਰ।
ਲੈਂਦਾ ਕਿਹੜਾ ਬਈ?
ਆ ਮੁੰਡਾ
ਇਹਦੀ ਬਾਹ ਫੜ। ਮੰਡੀ ਨਾਲ ਨਹੀਂ, LehraDhoorkot
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਖੜੇ ਆ LehraDhoorkot, ਜਿੱਥੇ ਕਿ ਰਾਮਪੁਰੇ ਦੇ ਲਵੇ ਤੇ ਬੇਗੇ ਲਹਿਰੇ ਦੇ ਵੀ ਲਵੇ ਆ, ਵਿਚਾਲੇ ਜੇ ਮੰਡੀ ਹੈ, ਬੜੇ ਸਕੂਲ ਦੇ ਪਿਛਲੇ ਪਾਸੇ ਖੇਤ ਦੇ ਵਿੱਚ ਮੰਡੀ ਹੈ, ਬਹੁਤ ਵਧੀਆ ਮੰਡੀ ਹੈ। ਤੇ ਪਹਿਲਾ ਸੌਦਾ ਕਰਨ ਲੱਗੇ ਆ ਪੱਠ ਡੱਬੇ ਰੰਗ ਦੀ। ਤੇ ਜਿੰਨੇ ਸਾਡੇ ਵਪਾਰੀ ਵੀਰ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ, ਵੇਚਣ ਵਾਲਿਆਂ ਦਾ, ਖਰੀਦਣ ਵਾਲਿਆਂ ਦਾ, ਤੇ ਜਿੰਨੇ ਸਾਡੇ ਯੂਟਿਊਬ ਉੱਪਰ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ। ਤੇ ਸਾਡਾ ਜਿਹੜੇ ਮਾਲਕ ਨੇ ਮੰਡੀ ਦੇ ਬਾਈਆਂ ਦਾ ਮੈਂ ਨਾਂ ਨਹੀਂ ਜਾਣਦਾ, ਮਨੀ
ਮਣੀ ਸਿੱਧੂ।
ਮਨੀ ਸਿੱਧੂ
ਸਿੱਧੂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਐਡਾ ਉਪਰਾਲਾ ਚੱਕਿਆ।
ਭਾਈ ਪਾਲਾ ਸਰਪੰਚ ਕੋਲੇ ਕੋਲੇ।
ਪਾਲਾ ਸਾਹਿਬ ਸਰਪੰਚ ਜੀ ਇੱਥੇ ਮੌਜੂਦ ਨੇ ਇਸ ਟਾਈਮ।
ਹਾਂਜੀ,
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੀ। ਹਾਂਜੀ, ਹੁਣ ਕਰੀਏ ਕੁਛ, ਸਾਡੀ ਗੱਲ ਤੇ ਖੜੇਗਾ,
ਆ ਵੀ ਇਧਰ ਕਰੀਏ।
ਖੜੂ
ਖੜਨ ਵਾਲੇ
ਪਿੱਛੇ ਨਾ ਹਟੀ
ਰਾਜੂ ਬਹੁਤ ਸਿਆਣਾ ਬੰਦਾ ਹੈ, ਆਪੇ
ਖੜਾਂਗੇ ਯਾਰ।
ਨਹੀਂ ਖੜਦਾ,
ਖੜਾ।
ਕਿਤੇ, ਪਿੱਛੇ ਮੈਦਾਨ ਚੱਕ ਕੇ ਭੱਜੇ।
ਨਹੀਂ ਹਟਦਾ, ਨਹੀਂ ਹਟਦਾ। ਹਿਸਾਬ ਨਾਲ ਸੌਦਾ ਹੋਊ, ਇਹਨਾਂ ਰੋਟੀ ਬਣੂਆ ਲੈ ਲੈਣਗੇ।
ਲੈ ਵੀਰੇ ਦੇ ਦੇ ਪੱਠ, ਪਹਿਲਾ ਸੌਦਾ ਆਪਾਂ ਮੰਡੀ ਚਲਾਉਣੀ ਹੈ ਬਸ।
ਪਹਿਲਾ ਸੌਦਾ ਤੇਰਾ ਹੈਗਾ ਬਸ।
ਸੱਤ ਹਜ਼ਾਰ ਦੀ ਹੋ ਗਈ
ਨਹੀਂ ਠੀਕ ਹੈ ਹੁਣ ਚੱਲ
ਇਹ ਠੀਕ ਹੈ,
ਹੈ,
ਤਾਂ ਮੇਰੇ
ਇਹ ਬਹੁਤ
ਠੀਕ ਹੈ,
ਦੁੱਧ ਲਾਇਆ
ਸੱਤ ਹਜ਼ਾਰ ਦੀ।
ਠੀਕ ਹੈ।
ਕੱਚੀ ਗੱਲ ਨਹੀਂ ਕਹੀ ਤੈਨੂੰ।
ਹੋਰ ਕਸਰ ਕੀ ਰਹਿ ਗਈ? ਮੇਰੇ ਕਨੀ ਝਾਂਕ, ਮੇਰੇ ਕਨੀ ਝਾਂਕ, ਕਸਰ ਕੀ ਰਹਿ ਗਈ
ਇੱਕੋ ਹੀ ਨਿਬੇੜਦੇ। ਹਾਂ ਨਾ, ਇੱਕੋ ਹੀ। ਹਾਂ ਨਾ, ਪਹਿਲਾ ਸੌਦਾ
ਨੌ ਦੀ ਲੈ ਜਾਈ ਫਿਰ, ਨੌ ਦੀ ਲੈ
ਹੈ?
ਨਹੀਂ।
ਕੋਈ ਨੌਂਦ ਨਹੀਂ, ਵਿਕ ਗਈ ਇਹ, ਇਹ ਵਿਕ ਗਈ।
ਇਧਰ ਐ ਕਰਕੇ ਐ ਕਰਕੇ ਐ ਕਰਕੇ ਇੱਕ ਮਿੰਟ ਇਧਰ ਆ।
ਹਾਂ ਓਏ ਚੁੱਪ ਕਰ ਬਸ, ਇਹ ਵਿਕ ਗਈ,
ਨਾ ਨਾ, ਸੁਣ ਤਾਂ ਲੈ, ਸੁਣ ਤਾਂ ਲੈ।
ਇਹ ਲੈ ਵਿਕ ਗਈ, ਇਹ ਵਿਕ ਗਈ, ਇਹ ਇਹ ਆਹ ਹੱਥ ਜੋੜ ਤੇ
ਇਹ ਆ ਲੈ, ਹੱਥ ਜੋੜਨੇ ਆ ਇੱਥੇ। ਰਾਜੂ ਧਰ ਉੱਤੇ, ਇਹ ਰਾਜੂ ਉੱਤੇ ਹੱਥ ਧਰ, ਉੱਤੇ ਹੱਥ ਧਰ।
ਇਹ ਅੱਲ ਹੈ।
ਇੱਕ ਦੋ ਤਿੰਨ ਮੋੜੂ ਮੜਾ ਉੱਤੇ ਮਠਿਆਈ ਖਾਊ ਮੱਥੇ ਨਾਲ ਲਾ ਲੈ ਵੀਰੇ, ਪਹਿਲਾ ਸੌਦਾ ਹੈ, ਲਾ ਲਾ।
ਚੱਕ ਸਾਢੇ ਸੱਤ,
ਸਾਢੇ ਸੱਤ ਦੀ ਹੈ।
ਚੱਕ ਚੱਕ
ਚੱਕ ਫੜ ਮੁੰਡਿਆ, ਫੜ ਮੁੰਡਿਆ, ਚੱਕ
ਘਰ ਬੋਲੀ
ਕਰ ਬੋਣੀ ਤੂੰ ਤਾਂ ਦੇ ਵੀ ਦੇ ਆ ਸਾਈ ਵਾਲਾ ਮੋੜ ਲੈ,
ਆ ਪੰਜ ਸੌ ਬਾਈ ਸਾਈ ਵਾਲਾ, ਇਹ ਤੇਰਾ ਕਰਮ ਵਾਲਾ ਸੌਦੇ ਪਹਿਲੇ ਕਰੇ ਨੇ, ਇਹਨੂੰ ਰੱਖ ਸਾਂਭ ਕੇ।
ਰੱਖ ਸਾਂ ਕੇ
ਲੈ ਵੀ ਆ।
ਲਓ ਜੀ, ਰਨ ਹੋ ਜਾਓ।
ਆ ਜਾ, ਗਾਂਹ ਹੋ ਜਾ। ਦੋ ਹਜ਼ਾਰ,
ਦੋ ਹਜ਼ਾਰ ਗਿਣੀ ਚੱਲ
ਤਿੰਨ ਹਜ਼ਾਰ,
ਲਾ ਕੇ ਬਾਈ ਕਾਲੇ।
ਆ ਗੁੰਗਾ ਪ੍ਰਧਾਨ
ਤਿੰਨ, ਚਾਰ ਹਜ਼ਾਰ,
ਤੇ ਮੈਂ ਕਹਿੰਦਾ ਪੱਠੀ ਕਾਲੀ ਦੀ ਪੂਰੀ।
ਛੇ ਹਜ਼ਾਰ, ਹਾਂ ਹਾਂ ਹਾਂ,
ਵੀਡੀਓ ਤੇ
ਪੰਜ ਹਜ਼ਾਰ,
ਪੰਜ ਹਜ਼ਾਰ।
ਪੰਜ ਹੋ ਗਿਆ, ਪੰਜ।
ਉਹ ਤਾਂ ਮਿੱਠੂ ਨਾਲ ਗੱਲ ਕਰਦਾ ਸੀ ਮੈਂ।
ਛੇ,
ਛੇ ਹਜ਼ਾਰ, ਚੱਲ।
ਸੱਤ ਹਜ਼ਾਰ ਗਿਣੀ ਕਾਲਿਆ।
ਥੱਲਿਓਂ ਪੰਜ ਸੌ ਦੇ ਦੇ। ਗਿਣ ਲਾ ਬਈ, ਗਿਣ ਲਾ ਆਪਦੇ ਸਾਰੇ।
ਮਕਾਉਣਾ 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 ਇਹਦਾ ਵੀ।
ਹਰੇ ਹਰੇ ਹੁਣ ਬਹੁਤ ਨਿਬੜੂਗਾ ਤਾਂ
ਕਰਦੇ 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 ਇਹੀ ਕਰਨਾ ਹੈ ਆਪਾਂ, ਹੋਰ ਕਰਨਾ ਕੀ ਹੈ?
ਪੈਂਤੀ ਦੂਣਾ ਸੱਤਰ, ਪੰਜ ਸੌ ਹੋਰ ਦਿਓ ਜੀ।
ਕੰਮ ਚੱਲੀ ਆ ਹੁਣ।
ਚੱਕੋ ਜੀ।
ਕਿੰਨੇ ਹੋ ਗਏ ਬਾਈ?
ਚਲੋ ਵੀ ਲਿਖਾਈ ਕਰੋ ਬਈ ਸਾਂਝੀ।
ਸਾਢੇ ਸੱਤ ਹੋ
ਸਾਢੇ ਸੱਤ ਹੋ ਗਿਆ, ਬੱਚੇ ਨੂੰ
ਲੈ ਵੀ ਗੱਲ ਸੁਣ ਲੈ ਵੀਰੇ, ਪਹਿਲੀ ਮੰਡੀ ਆਏ ਆ,
ਗਿਆ, ਬਾਕੀ ਉਰੇ ਮੋੜ ਦਿਓ।
ਹਾਂ, ਇਹ ਪਹਿਲਾਂ ਹੀ ਸੌਦਾ ਹੈ।
ਮਸਲੇ 'ਚ ਗਾਲ ਨਹੀਂ, ਸਭਾ 'ਚ ਸੰਗ ਨਹੀਂ,
ਹਾਂ।
ਹਾਂ,
ਤਾਂ ਹੀ ਕੁੜਤੀ ਕਿਸੇ ਦੇ ਤੰਗ ਨਹੀਂ।
ਤੰਗ ਨਹੀਂ।
ਸੰਗ ਨਹੀਂ, ਹੁਣ ਕੰਮ ਇਹੀ ਕਰਨਾ ਹੈ।
ਆ ਚੱਕ ਬਈ ਤੇਰੀ ਮਾਇਆ।